ਕਈ ਵਾਰੀ ਰੋਟੀ ਪਈ ਹੁੰਦੀ ਬੰਦੇ ਦੀ ਬੰਦੇ ਨੂੰ ਰੋਟੀ ਖਾਣ ਦੀ ਨਸੀਬ ਨਹੀਂ ਹੁੰਦੀ ਸਾਡੇ ਉਥੇ ਨਗਰ ਦੀ ਗੱਲ ਹੀ ਐ ਪਿੰਡ ਦੀ ਦੋਵੇਂ ਜੀ ਤਿਆਰ ਹੋ ਕੇ ਕਿਸੇ ਪਰਿਵਾਰ ਦੇ ਵਿੱਚ ਕੋਈ ਸਮਾਗਮ ਸੀ ਪ੍ਰੋਗਰਾਮ ਸੀ ਪਾਠ ਦਾ ਭੋਗ ਸੀ ਉਥੇ ਚੱਲੇ ਸੀ ਬੰਦਾ ਬਾਹਰੋਂ ਆਇਆ ਆਪਣੇ ਘਰ ਖੇਤਾਂ ਤੋਂ ਘਰ ਆਇਆ ਘਰ ਆ ਕੇ ਤਿਆਰ ਹੋਇਆ ਤਿਆਰ ਹੋ ਕੇ ਪਜਾਮਾ ਪਾ ਲਿਆ ਕੁੜਤਾ ਪੋਣਾ ਨਸੀਬ ਨਹੀਂ ਹੋਇਆ ਉਹਨੂੰ ਪਜਾਮਾ ਪਾ ਲਿਆ ਗਾੜਾ কুরਤਾ ਪੋਣਾ ਨਸੀਬ ਨਹੀਂ ਹੋਇਆ ਦਿਲ ਨੂੰ ਘਬਰਾਟ ਪਈ ਬਾਹਰ ਆਣ ਕੇ ਮੰਜੇ ਤੇ ਬਹਿ ਗਿਆ ਉੱਥੇ ਲੇਟ ਗਿਆ ਜਦੋਂ ਤੱਕ ਪਰਿਵਾਰ ਨੇ ਆਵਾਜ਼ਾਂ ਮਾਰੀਆਂ ਡਾਕਟਰ ਨੂੰ ਬੁਲਾਇਆ ਗਿਆ ਡਾਕਟਰਾਂ ਦਾ ਬਸ ਖਤਮ ਕਰਨੀ ਜੋਜ ਸਾਡੇ ਕੋਲੋਂ ਜਾ ਰਿਆ ਨਾ ਇਹਦੇ ਤੋਂ ਸਿੱਖਿਆ ਲੈਣ ਦੀ ਲੋੜ ਹੈ ਵੀ ਇੱਥੇ ਪ੍ਰੈਸ਼ਰ ਨਾ ਬਣਾਓ ਆਪਣੇ ਦਿਮਾਗ ਤੇ ਰਿਲੈਕਸ ਰਹੋ ਜੋ ਜ਼ਿੰਦਗੀ ਮਿਲੀ ਹੈ ਮਲੋ ਜੇ ਕੋ ਨੁਕਸਾਨ ਵੀ ਹੋ ਗਿਆ ਘਟਨਾ ਵਾਪਰ ਗਈ ਉਹ ਤੇ ਵਾਪਰ ਗਈ ਹੈ ਆਪ ਤੇ ਬਿਮਾਰ ਨਾ ਹੋ ਕਮ ਸੇ ਕਮ ਜੇ ਦੁਨੀਆ ਦੇ ਵਿੱਚ ਅਸੀਂ ਜਿਉਂਦਿਆਂ ਤੇ ਸਭ ਕੁਝ ਵਾਪਰ ਜਾਏਗਾ ਜੇ ਅੱਜ ਦੁੱਖ ਹੈ ਤੇ ਕੱਲ ਨੂੰ ਸੁੱਖ ਵੀ ਆ ਜਾਏ ਜੇ ਆਪਾਂ ਹੀ ਨਾ ਰਹਤੇ ਨਾਲੇ ਅਸੀਂ ਤੇ ਉਸ ਗੁਰੂ ਦੇ ਪੁੱਤਰ ਵਾਂ ਜਿਸ ਗੁਰੂ ਨੇ ਸਾਨੂੰ ਹਮੇਸ਼ਾ ਹੀ ਹੱਸਦਿਆਂ ਖੇਡਦਿਆਂ ਜ਼ਿੰਦਗੀ ਜਿਉਣ ਦੀ ਪ੍ਰੇਰਣਾ ਬਖਸ਼ਿਸ਼ ਕੀਤੀ ਹੈ ਜੋ ਚਲਾ ਗਿਆ ਉਹਦਾ ਅਫਸੋਸ ਕਰਨ ਦੀ ਬਜਾਏ ਜੋ ਬਹਿ ਰਹਿ ਗਿਆ ਉਹਦਾ ਧੰਨਵਾਦ ਕਰੋ ਦਾਤਾ ਜੋ ਬਚਿਆ ਤੇਰਾ ਸ਼ੁਕਰਾਨਾ ਹੈ ਕਈਆਂ ਮੈਂ ਵੇਖਦਾ ਕਈਆਂ ਦੇ ਕੋਲ ਚੰਗੇ ਪੜੇ ਹੱਥ ਹੁੰਦੇ ਆ ਪੈਰ ਹੁੰਦੇ ਆ ਅੱਖਾਂ ਹੁੰਦੀਆਂ ਗੁਲਾਮੇ ਦੇ ਜਾਂਦੇ ਆ ਤੇ ਕਈ ਤੁਸੀਂ ਵੇਖਿਓ ਕਿ ਇਹਦੀ ਲੱਤ ਐ ਨਹੀਂ ਕਿ ਇਹਦੀ ਬਾਹ ਐ ਨਹੀਂ ਕਿ ਨੂੰ ਇੱਕ ਅੱਖ ਤੋਂ ਨਹੀਂ ਦਿਸਦਾ ਉਹ ਫੇਰ ਵੀ ਖੁਸ਼ ਰਹਿੰਦੇ ਆ ਗੁਰੂ ਨਾਨਕ ਸਾਹਿਬ ਜੀ ਫਰਮਾਉਂਦੇ ਆ ਜਿਓ ਪਾਏ ਤਨ ਸਾਜਿਆ ਅ ਕਈ ਵਰੀ ਬੰਦਾ ਕਹਿੰਦਾ ਮੈਨੂੰ ਰੱਬ ਨੇ ਕੀ ਦਿੱਤਾ ਗਿਣਤੀ ਕਰਿਓ ਹੁਣ ਕਹਿੰਦੇ ਸਭ ਤੋਂ ਪਹਿਲਾਂ ਐਸ ਤਨ ਨੂੰ ਮਾਲਕ ਨੇ ਸਾਜਿਆ ਆਪਾਂ ਪੜਦੇ ਸੁਖਮਨੀ ਸਾਹਿਬ ਦੀ ਬਾਣੀ ਚ ਪਾਸ਼ਾ ਜੀ ਕਿੱਡਾ ਪਿਆਰਾ ਫਰਮਾਉਂਦੇ ਨੇ ਕਿਉਂ ਮਾਲਕ ਨੇ ਤੈਨੂੰ ਕਿਦਾਂ ਘੜਿਆ ਹੈ ਕਿਦਾਂ ਤੈਨੂੰ ਸੋਹਣਾ ਬਣਾਇਆ ਹੈ ਕਿਦਾਂ ਤੇਰੀ ਜ਼ਿੰਦਗੀ ਵਿੱਚ ਉਹ ਜ਼ਿੰਦਗੀ ਚਲਾਉਣ ਦੀ ਤੈਨੂੰ ਰੌਣ ਦਿੱਤੀ ਕਿਵੇਂ ਤੂੰ ਜ਼ਿੰਦਗੀ ਜੂਣ ਦਾ ਤਰੀਕਾ ਆਪਣੇ ਗੁਰੂ ਕੋਲੋਂ ਸਿੱਖਣਾ ਸੀ ਇਸ ਪਾਣੀ ਤੇ ਜਿੰਨ ਤੂੰ ਘੜਿਆ ਮਾਟੀ ਕਾਲੇ ਵਿਹਰਾ ਕਰਿਆ ਉਕਤ ਜੋਤ ਲੈ ਸੁਰਤ ਪ੍ਰੀਖਿਆ ਮਾਤ ਗਰਭ ਮੈਂ ਜਿੰਤੂ ਰਖਿਆ ਹੁਣ ਇਸ ਇਸ ਪਾਣੀ ਤੇ ਇਸ ਮਾਟੀ ਤੇ ਇਸ ਪਾਣੀ ਤੇ ਹੁਣ ਸ਼ਬਦ ਕੀ ਵਰਤੇ ਆ ਕਾਚ ਕੋਟੰ ਰਚੰਤ ਤੋਯੰ ਸੰਸਕ੍ਰਿਤੀ ਸ਼ਲੋਕਾਂ ਸ਼ਬਦ ਵਰਤੇ ਆ ਕਾਚ ਕੋਟੰ ਰਚੰਤ ਤੋਯੰ ਰਚਿਆ ਕਦਾ ਤੋਯੰ ਤੋਯੰ ਕਹਿੰਦੇ ਪਾਣੀ ਨੂੰ ਹੈਗੇ ਦੀ ਪਾਣੀ ਦੀ ਬੂੰਦ ਹੀ ਹੈ ਨਾ ਮਾਂ ਕਿਤੇ ਸੀ ਪਿਤਾ ਕਿਤੇ ਸੀ ਮਲਾਪ ਹੋਇਆ ਸੜਾ ਸਰੀਰ ਹੋਣ ਦੇ ਵਿੱਚ ਆ ਗਿਆ ਕਹਿੰਦੇ ਕਾਚ ਕੋਟੰਗ ਇਹ ਸਰੀਰ ਕੱਚਾ ਕਿਲਾ ਹੈ ਰਚੰਤ ਤੋਇੰਗ ਰਚਿਆ ਕਾ ਦਾ ਤੋਇੰਗ ਦਾ ਪਾਣੀ ਦਾ ਕਾਚ ਕੋਟੰਗ ਰਚੰਤ ਤੋਇੰਗ ਬਾਏ ਰੂਪ ਕੇ ਸਥੰਬਨਾ ਬਾਏ ਕਹਿੰਦੇ ਹਵਾ ਨੂੰ ਹਵਾ ਦੀਆਂ ਨੂੰ ਥੰਮੀ ਦਿੱਤੀ ਹੋਈ ਹੈ ਹਵਾਏ ਤੇ ਤੁਰਿਆ ਫਿਰਦਾ ਹਵਾ ਨਹੀਂ ਇਹਦੇ ਡੇਗ ਪੈਣਾ ਜਿਵੇਂ ਗੱਡੀ ਦੇ ਟਾਇਰ ਚ ਹਵਾ ਹੋਵੇ ਤੇ ਪੰਜ ਸਵਾਰੀਆਂ ਲੈ ਕੇ ਗੱਡੀ ਤੁਰੀ ਫਿਰਦੀ ਹੈ ਤੇ ਹਵਾ ਨਿਕਲ ਜਾਏ ਤੇ ਇੱਕ ਕਦਮ ਵੀ ਅੱਗੇ ਨਹੀਂ ਤੁਰਿਆ ਜਾਂਦਾ ਤੇ ਬੰਦਾ ਵੀ ਤੇ ਇਦਾਂ ਹੀ ਹੈ ਇਹ ਚ ਹਵਾ ਵਾ ਇਹ ਤੁਰਿਆ ਫਰਦਾ ਸਾਹ ਆਉਂਦਾ ਤੇ ਬੰਦਾ ਵਾ ਜੇ ਸਾਹ ਨਹੀਂ ਆਉਂਦਾ ਤੇ ਬੰਦਾ ਕਹਦਾ ਫਿਰ ਤੇ ਮਿੱਟੀ ਹੈ ਤਾਂ ਸਹਿਬ ਸੱਚੇ ਪਾਤਸ਼ਾਹ ਜੀ ਬਹੁਤ ਪਿਆਰ ਤਰੀਕੇ ਨਾਲ ਸਮਝਾਉਂਦੇ ਨੇ ਸਾਨੂੰ ਕਿ ਬੰਦਿਆ ਜਿਉ ਪਾਏ ਤਨ ਸਾਜਿਆ ਰਖਿਆ ਬਣਤ ਬਣਾਏ ਉਹਨੇ ਸਰੀਰ ਵਿੱਚ ਜਿੰਦ ਪਾ ਕੇ ਨੂੰ ਸਾਜਿਆ ਅੱਖੀ ਦੇਖੇ ਸਭ ਤੋਂ ਪਹਿਲਾਂ ਤੈਨੂੰ ਅੱਖਾਂ ਵੇਖਣ ਵਾਸਤੇ ਦਿੱਤੀਆਂ ਨੇ ਜੇਬਾ ਬੋਲੇ ਜ਼ੁਬਾਨ ਬੋਲਣ ਲਈ ਦਿੱਤੀ ਕੰਨੀ ਕੰਨ ਸੁਣਨ ਲਈ ਦਿੱਤੇ ਕੰਨੀ ਸੁਰਤ ਸਮਾਏ ਪੈਰੀ ਚੱਲੈ ਪੈਰ ਤੁਰਨ ਲਈ ਦਿੱਤੇ ਨੇ ਹੱਥੀ ਕਰਨਾ ਹੱਥ ਕੰਮ ਕਰਨ ਲਈ ਦਿੱਤੇ ਨੇ ਦਿੱਤਾ ਪਹਿਨੇ ਖਾਏ ਦਿੱਤਾ ਉਹਦਾ ਪਹਿਨਦਾ ਵੀ ਆ ਤੇ ਖਾਂਦਾ ਵੀ ਆ ਦਿੱਤਾ ਪਹਿਨੇ ਖਾਏ ਪਾਛਾ ਕਹਿੰਦੇ ਜਿੰਨ ਰਚ ਰਚਿਆ ਕਿਸੇ ਨਾ ਜਾਣੇ ਅੰਦਾ ਅੰਧ ਕਮਾਏ ਅਛਾ ਕਈ ਵਾਰੀ ਮਨੋਖਸ਼ ਕਹਿੰਦਾ ਮੈਨੂੰ ਮਾਲਕ ਨੇ ਕੀ ਦਿੱਤੇ ਇੱਕ ਬੇਨਤੀ ਕਰਾਂ ਸਾਹਿਬ ਜੀ ਗੁਰਦੇਵ ਜੀ ਦਾ ਵਾਕ ਹੈ ਖਾਂਦਿਆਂ ਖਾਂਦਿਆਂ ਮੂੰਹ ਇਕੱਠਾ ਇਹ ਜਿਹੜਾ ਖਾਣ ਦਾ ਸਿਸਟਮ ਨਾ ਇਹ ਵੀ ਇੱਕ ਉਮਰ ਦੇ ਹਿਸਾਬ ਨਾਲ ਹੀ ਹੁੰਦਾ ਹੈ ਜਦੋਂ ਬਚਪਨ ਚ ਹੁੰਦਾ ਹੈ ਉਦੋਂ ਮੰਗਾ ਹੁੰਦੀਆਂ ਨੇ ਜਵਾਨੀ ਚ ਬੜਾ ਤਰ੍ਹਾਂ ਤਰ੍ਹਾਂ ਦੇ ਪਕਵਾਨ ਖਾਂਦਾ ਇੱਕ ਸਮਾਂ ਐਸਾ ਹੁੰਦਾ ਜਦੋਂ ਬੰਦੇ ਦੇ ਕੋਲ ਸਾਰਾ ਕੁਝ ਹੀ ਪਿਆ ਹੁੰਦਾ ਔਰ ਉਹਨਾਂ ਵਿੱਚੋਂ ਕੋਈ ਵੀ ਚੀਜ਼ ਉਹਦੇ ਖਾਣ ਯੋਗ ਨਹੀਂ ਹੁੰਦੀ ਤੁਸੀਂ ਵੇਖਿਆ ਨਾ ਤਾਂ ਬੰਦਲੀ ਉਮਰ ਵੱਡੀ ਹੋ ਜਾਏ ਲਾਗੇ ਕੋਈ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਖਾ ਰਹੇ ਹੋ ਕਹਿੰਦਾ ਮੈਨੂੰ ਤੇ ਦਲੀਆ ਬਣਾ ਦਿਓ ਥੋੜਾ ਜਿਹਾ ਮੈਨੂੰ ਤੇ ਦਲੀਆ ਮਸਾਲਾਂ ਦੀ ਪਤਲੀ ਜੀ ਬੋਲੋ ਪਿਆਰਿਓ ਦਾਲ ਬਣਾ ਦਿਓ ਇੱਕ ਬੰਨੇ ਸ਼ਾਈ ਪਨੀਰ ਬਣ ਰਿਹਾ ਵਾ ਇੱਕ ਬੰਨੇ ਅਗਲੇ ਤਰ੍ਹਾਂ ਤਰ੍ਹਾਂ ਦੀਆਂ ਪਕਵਾਨ ਬਣਾ ਕੇ ਬੈਠੇ ਆ ਪਰ ਇੱਕ ਉਮਰ ਦਾ ਤਕਾਜ਼ਾ ਸੀ ਉਹ ਕਹਿੰਦਾ ਮੈਨੂੰ ਤੇ ਦਲੀਆ ਮਸਾਲਾਂ ਦੀ ਪਤਲੀ ਜੀ ਦਾਲ ਬਣਾ ਦਿਓ ਤੇ ਸੁੱਕਾ ਫੁਲਕਾ ਦੇ ਦਿਓ ਕਪੜਾ ਵੀ ਇਦਾਂ ਹੀ ਆ ਵੱਡੀ ਉਮਰ ਦੇ ਨੂੰ ਕਿਸੇ ਮੌਲ ਦੇ ਲੈ ਜਾਓ ਭਲਾ ਉਹ ਵੇਂਦਾ ਜੀਂਦਿਆਂ ਪੈਂਟਾਂ ਲਾ ਉਹ ਵਧੀਆ-ਵਧੀਆ ਕੋਟਾਂ ਲਵੇਂਦਾ ਲਾਗੋਂ ਦੀ ਲੰਗ ਜਾਂਦਾ ਉਹ ਕਹਿੰਦਾ ਇਹ ਹੈਗਾ ਸਮਾ ਜਿਹਨਾਂ ਵਾਸਤੇ ਹੈਗਾ ਉਹ ਪੌਣ ਮੈਂ ਉਹ ਚੋਗੀ ਲੈਣਾ ਹੁਣ ਕਪੜੇ ਵੱਲੋਂ ਵੀ ਧਿਆਨ हट ਗਿਆ ਅੱਜ ਹੁਣ ਵੱਡੀ ਉਮਰ ਦਾ ਬੰਦਾ 70 80 ਸਾਲ ਦੇ ਤੁਸੀਂ ਕਿਸੇ ਬਜ਼ੁਰਗ ਨੂੰ ਲੈ ਜਾਓ ਕਿਸੇ ਮੌਲ ਦੇ ਵਿੱਚ ਕਿਉਂ ਜੀ ਤੁਸੀਂ ਉਹਨੂੰ ਕਹੋ ਜੀ ਇਹ ਬਾਪੂ ਬ੍ਰਾਂਡਡ ਕਪੜੇ ਆ ਉਹ ਕਿਉਂਗਾ ਹੋਊਗਾ ਬ੍ਰਾਂਡਰ ਕਾ ਕਾ ਕਪੜਾ ਵੀ ਉਮਰ ਦੇ ਨਾਲ ਹੀ ਸੋਭਦਾ ਇਹ ਉਮਰ ਦੇ ਨਾਲ ਹੀ ਚੀਜ਼ਾਂ ਸੋਭਦੀਆਂ ਤੁਸੀਂ ਪਾਓ ਆਪਣਾ ਮਨ ਇਤੋਂ ਅੱਗੇ ਚਲਾ ਗਿਆ ਹੁਣ ਤੁਹਾਨੂੰ ਚੰਗੀਆਂ ਲੱਗਦੀਆਂ ਤੁਸੀਂ ਪਾਓ ਅੱਛਾ ਜਦੋਂ ਉਮਰ ਉਮਰ ਦਾ ਤਕਾਦਾ ਵੱਜਦਾ ਨਾ ਫੇਰ ਕਪੜਾ ਖੁੱਲਾ ਹੋਵੇ ਤੰਗ ਹੋਵੇ ਫੇਰ ਪ੍ਰੈਸ ਵੱਜੀਆ ਨਹੀਂ ਵੱਜੀ ਕੋਈ ਫਰਕ ਨਹੀਂ ਪੈਂਦਾ ਜਿਉਂ ਜਿਉਂ ਬੰਦਾ ਅੱਗੇ ਤੁਰਿਆ ਜਾਂਦਾ ਤੋ ਸਤਗੁਰੂ ਜੀ ਸਮਝਾਉਂਦੇ ਖਾਂਦਿਆਂ ਖਾਂਦਿਆਂ ਮੂੰਹ ਇਕੱਠਾ ਖਾਂਦਿਆਂ ਖਾਂਦਿਆਂ ਤੇਰਾ ਮੂੰਹ ਘਸ ਗਿਆ ਦੰਦ ਘਸਦੇ ਆ ਨਾ ਸਾਧ ਸੰਗਤ ਜੀ 50 60 ਸਾਲ ਤੋਂ ਬਾਅਦ ਕਈਆਂ ਦੇ ਪੂਰੇ ਦੇ ਪੂਰੇ ਦੰਦ ਨਵੇਂ ਲਵਾਉਣੇ ਪੈਂਦੇ ਕਈਆਂ ਦੇ 2 4 ਦੰਦ ਲਵਾਉਣੇ ਪੈਂਦੇ ਆ ਪਰ ਘਸਦੇ ਆ ਨਾ ਪਾਸ਼ਾਂ ਦੇ ਖਾਂਦਿਆਂ ਖਾਂਦਿਆਂ ਮੂੰਹ ਇਕੱਠਾ ਪੈਨੰਦਿਆਂ ਸਭ ਅੰਗ ਕਪੜਾ ਪੈਨਦੇ ਅੰਗ ਬਜ਼ੁਰਗ ਹੋ ਗਏ ਬਿਰਦ ਹੋ ਗਏ ਪਰ ਅਗਲੀ ਗੱਲ ਮਾਰੇ ਨੇ ਕਮਾਲ ਦੀ ਕਹੀ ਕਹਿੰਦੇ ਧ੍ਰਿਗ ਤਿੰਨਾ ਕਾ ਜੀਵਿਆ ਲਾਣ ਤ ਇਹੋ ਜੇ ਜੀਵਨ ਤੇ ਜੇ ਨੀ ਉਮਰ ਬੀਤਣ ਤੋਂ ਬਾਅਦ ਵੀ ਉਸ ਮਾਲਕ ਦੇ ਨਾਲ ਪਿਆਰ ਨਹੀਂ ਪਿਆ ਜੀ ਤੱਕ ਸਾਡਾ